ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ, ਮੈਂ ਤੇ ਖੁਸ਼ੀ ਆਏ ਹਾਂ ਟਵਾਸਨ ਘੁੰਮਣ ਤੇ ਅੱਜ ਤੁਹਾਨੂੰ ਅਸੀਂ ਅੰਦਰ ਵਿਖਾਵਾਂਗੇ। ਅੰਦਰ ਬੜਾ ਸੋਹਣਾ ਮਾਹੌਲ ਆ ਤੇ ਅੰਦਰ ਨਾ ਉਹਨਾਂ ਨੇ ਲਾਇਆ ਇੱਕ, ਮਤਲਬ ਕਿੱਦਾਂ ਵੀ, ਤੁਸੀਂ ਦੱਸੋ ਪੁੱਤਰ।
ਅੰਦਰ ਇੱਕ ਆਊਟਡੋਰ ਵਰਲਡ ਬਣਾਇਆ ਹੈ, ਉੱਥੇ ਫਿਸ਼ਿਜ਼ ਵਾ, ਬਰਡਸ ਵਾ, ਬਹੁਤ ਸਾਰੀਆਂ ਚੀਜ਼ਾਂ, ਐਨੀਮਲਸ ਨੇ। ਚਲੋ ਤੁਹਾਨੂੰ ਜਾ ਕੇ ਅੰਦਰ ਵਿਖਾਉਂਦੇ ਆ।
Thank you ਜੀ, ਆਜੋ ਅੱਗੇ ਮਿਲਦੇ ਹਾਂ।
ਗਿਆ ਆਊਟਡੋਰ ਵਰਲਡ ਤੁਹਾਨੂੰ ਆਪਾਂ ਹੁਣ ਅੰਦਰੋਂ ਦਿਖਾਉਂਦੇ ਆ।
ਚੱਲੀਏ ਜੀ।
ਹਿਰਨ ਦੇ ਸਿੰਗ ਲਾਏ ਆ, ਇਹ ਦੇਖੋ। ਚਲੋ ਅੰਦਰ ਚੱਲ। ਹੁਣ ਦੇਖ ਸਕਦੇ ਹੋ ਆਲੇ ਦੁਆਲੇ ਸਾਰੇ ਹਿਰਨ ਦੇ ਸਿਰ ਲਾਏ ਆ, ਪਿੱਛੇ ਆਪਣੇ ਫਿਸ਼ਿਜ਼ ਨੇ।
ਫਿਸ਼ਿੰਗ?
ਫਿਸ਼ਿਜ਼। ਉੱਤੇ ਹੀ ਫਿਸ਼ਿਜ਼ ਆ, ਗੋਟ ਵੀ ਆ।
ਤੁਸੀਂ ਦੇਖ ਸਕਦੇ ਹੋ, ਇਹ ਬੜਾ ਓਲਡ ਸਟਾਈਲ ਦਾ ਬਣਾਇਆ ਹੋਇਆ ਇਹਨਾਂ ਨੇ, ਮਿਊਜ਼ੀਅਮ ਜਿਹਾ ਜਿਸ ਤਰ੍ਹਾਂ ਬਣਾਇਆ, ਵਿੱਚ ਆਪਾਂ ਖਰੀਦ ਫਰੋਖਤ ਵੀ ਆ ਸਾਰੀ। ਤੇ ਖੁਸ਼ੀ, ਹਾਂਜੀ, ਕਿੱਦਾਂ ਲੱਗਣ ਡਿਆ ਪੁੱਤ?
ਬਹੁਤ ਵਧੀਆ।
ਦੱਸੋ।
ਇੱਥੇ ਦੇਖੋ ਕੋਟ ਪੁਰਾਣੇ ਜ਼ਮਾਨੇ ਦੇ।
ਪੁਰਾਣੇ ਜ਼ਮਾਨੇ ਦੇ ਕੋਟ ਟੰਗੇ ਆ, ਕਿਤਾਬਾਂ ਪਈਆਂ ਆ ਤੇ ਬਹੁਤ ਸੋਹਣੀ ਜਗ੍ਹਾ ਬਣਾਈ ਆ। ਜਿਸ ਤਰ੍ਹਾਂ ਪੁਰਾਣੇ ਜ਼ਮਾਨੇ 'ਚ ਗੋਰੇ ਲੋਕ ਰਹਿੰਦੇ ਸੀ, ਉਹ ਬਣਾਇਆ ਹੋਇਆ। ਆਹ ਵੀ ਲੱਕੜ ਦੀ ਕੁਰਸੀ ਆ, ਬੜੀ ਪੁਰਾਣੇ ਸਟਾਈਲ ਦੀ ਆ, ਆਹ ਵੇਖ ਸਕਦੇ ਜੇ। ਤੇ ਥੱਲੇ ਪਹੀਏ ਲਾਏ ਆ। ਬੜਾ ਆਨੰਦ ਆ ਰਿਹਾ। ਇਹ ਕੀ ਆ? ਮੋਰ ਦੇ ਖੰਭ ਰੱਖੇ ਆ। ਹਾਂਜੀ।
ਆਹ ਦੇਖੋ।
ਪੁਰਾਣੀਆਂ ਘੜੀਆਂ, ਕਈ ਕੁਛ ਪਿਆ, ਟਾਰਚ ਪਈ ਆ। ਬਹੁਤ ਸੋਹਣੀ ਜਗ੍ਹਾ ਆ। ਚੱਲ ਬੰਦ ਕਰ ਦੋ ਜੀ।
ਇਹ ਲੰਘਣ ਵਾਲਾ ਬਣਿਆ ਆ। ਇੱਥੋਂ ਆਪਾਂ ਏਦਾਂ ਕਰਾਂਗੇ ਤੇ ਇਹਨੇ ਘੁੰਮ ਕੇ ਦੂਜਾ ਆ ਜਾਣਾ।
ਹਾਂਜੀ, ਇੱਥੋਂ ਅੱਗੇ ਲੰਘ ਜਾਂਗੇ। ਅੱਗੇ ਖੁਸ਼ੀ ਉੱਪਰ ਵੇਖ ਕਾਕਾ।
ਓ।
ਆਹ ਉੱਪਰ ਵੇਖ ਸਕਦੇ ਤੁਸੀਂ, ਆਹ ਭਾਲੂ ਬਣੇ ਹੋਏ ਨੇ ਤੇ ਪੂਰਾ ਤੁਹਾਨੂੰ ਫੀਲ ਹੋਣਾ ਵੀ ਜਿਤਨਾ ਆਸਮਾਨ 'ਚ ਪੰਛੀ ਉੱਡਣ ਡਏ ਆ, ਦੇਖ ਸਕਦੇ।
ਤੇ ਪਹਿਲੇ ਜ਼ਮਾਨੇ ਦੇ ਵਿੱਚ ਲੰਘਣ ਤੋਂ ਪਹਿਲਾਂ ਨੰਬਰ ਨੋਟ ਕਰਾਉਂਦੇ ਹੁੰਦੇ ਸੀ ਇੱਥੇ।
ਆਹ ਦੇਖੋ, ਬਹੁਤ ਅੱਗੇ ਤੱਕ ਇਹ ਉੱਪਰ ਬਣਿਆ ਹੋਇਆ। ਖੁਸ਼ੀ ਕਰ ਰਹੀ, ਮਜ਼ਾ ਆ ਰਿਹਾ?
ਬਹੁਤ ਜ਼ਿਆਦਾ।
ਚਲੋ ਅੱਗੇ ਚੱਲੀਏ ਫਿਰ। ਭੱਜਾ ਚੱਲ, ਭੱਜਾ ਚੱਲ, ਭੱਜਾ ਚੱਲ।
ਉੱਪਰ ਦੇਖ, ਇਹ ਦੇਖ ਸਕਦੇ ਤੁਸੀਂ। ਮੈਂ ਪਹਿਲਾਂ ਵੀ ਇੱਕ ਵਲੌਗ ਦੇ ਵਿੱਚ ਦਿਖਾਇਆ ਹੋਇਆ ਤੁਹਾਨੂੰ, ਪਰ ਅੱਜ ਖੁਸ਼ੀ ਦੇ ਨਾਲ ਫੇਰ ਤੁਹਾਡੇ ਨਾਲ ਇਹ ਸਾਂਝਾ ਕਰ ਰਹੇ ਹਾਂ। ਆਊਟਡੋਰ ਵਰਲਡ ਇਹ ਸਟੋਰ ਦਾ ਨਾਂ ਆ ਤੇ ਚੀਜ਼ਾਂ ਵੀ ਕਾਫੀ ਮਹਿੰਗੀਆਂ ਇੱਥੇ। ਆਹ ਦੇਖੋ, ਆਹ ਭਾਲੂ ਦੇ ਬੱਚੇ, ਤੁਹਾਨੂੰ ਥੋੜਾ ਜਿਹਾ ਜ਼ੂਮ ਕਰਕੇ ਦਿਖਾਉਣਾ। ਆਹ ਦੇਖੋ।
ਚੇਅਰ ਕਿੰਨੀ ਸੋਹਣੀ ਆ।
ਭਾਲੂ ਦੇ ਬੱਚੇ, ਉਹ ਯਾਰਕ, ਯਾਰਕ ਆਂਦੇ ਸੀ ਉਹਨਾਂ ਨੂੰ, ਯਾਕ। ਆੜੀਆਂ ਮੱਝਾਂ ਦੀਆਂ। ਉੱਪਰ ਪੰਛੀ।
ਯਾਚ ਕਹਿੰਦੇ ਆ, ਨਾਟ ਯਾਕ।
ਕਾਕਾ ਦੱਸ ਕੀ ਕੀ ਆ ਉੱਪਰ?
ਉੱਤੇ ਇਹ ਵੱਡਾ ਹਿਰਨਾ ਵੀ, ਵੱਡੇ ਗਾਲਾ।
ਵੱਡੇ ਸਿੰਗਾਂ ਵਾਲਾ ਹਿਰਨ। ਛੱਤ ਦੇ। ਓ ਸ਼ਿਟ।
ਬਕਟਾਂ ਪਈਆਂ ਆ ਉਹਦੇ ਉੱਤੇ, ਡੈਕਸ ਦੇ ਉੱਤੇ ਪਈਆਂ ਆ।
ਇਹ ਡੱਕ ਬਣਿਆ ਜੀ, ਸਾਰਾ ਕੁਝ ਲੱਕੜ ਦਾ ਬਣਾਇਆ ਉਹਨਾਂ ਨੇ, ਬੜਾ ਸੋਹਣਾ।
ਇਹਦੀਆਂ ਰੈੱਡ
ਅੱਗ ਬਣ ਰਹੀ ਹੈ, ਆ ਦੇਖ ਸਕਦੇ ਤੁਸੀਂ। ਖੁਸ਼ੀ, ਉਧਰ ਚੱਲੋ, ਉਹ ਜਿੱਥੇ ਅੱਗ ਬਣ ਰਹੀ ਹੈ, ਇੱਧਰ ਅਗਲੇ ਬੰਨੇ ਜਾਈਂ। ਵਾਓ, ਚੱਲ ਆ ਜਾ।
ਸੱਚੀ ਗਰਮ ਆ, ਗਰਮ ਆ।
ਗਰਮ ਆ, ਸੱਚੀ ਆ।
ਸੱਚੀ ਮਿਊਜ਼ਿਕ ਆ।
ਇਹ ਮਿਊਜ਼ਿਕ ਪੈਦਾ ਹੁੰਦਾ ਜੀ ਆ, ਬੜਾ ਸੋਹਣਾ, ਸੁਣਨ ਚ ਵੀ ਬੜਾ ਸੋਹਣਾ ਲੱਗਦਾ ਆ।
ਆਹ ਵਾਲਾ ਵੀ ਆ, ਇਹ ਵਾਲਾ ਵੀ ਆ।
ਕਈ ਲੋਕਾਂ ਨੇ ਆਪਣੇ ਦਰਵਾਜ਼ੇ ਦੇ ਅੱਗੇ ਟੰਗਿਆ ਹੁੰਦਾ ਇੱਥੇ।
ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਬਹੁਤ ਡੇਂਜਰਸ ਸ਼ਾਰਕ। ਉਹਦੇ ਲਾਗੇ ਬਹੁਤ ਸਾਰੀਆਂ ਫਿਸ਼ਿਜ਼ ਵੀ ਆ। ਬਹੁਤ ਜ਼ਿਆਦੀਆਂ ਡੇਂਜਰਸ ਫਿਸ਼ਿਜ਼ ਦਿਖਾਉਂਦੇ ਆ, ਚਲੋ।
ਚਲੋ ਜੀ।
ਹੁਣ ਸ਼ਾਰਕ ਆ ਗਈ ਆ। ਚਲੋ ਆਪਾਂ ਤੁਹਾਨੂੰ ਦਿਖਾਉਂਦੇ ਆ।
ਚਲੋ ਚਲੋ ਚਲੋ। ਸਲਾਈਡ ਬਣਾਈ ਆ?
ਹਾਂ, ਇਹ ਸਲਾਈਡ ਆ।
ਲੱਕੜ ਡਿੱਗੀ ਆ ਵਿੱਚ, ਬਣਾਇਆ ਇਸ ਤਰ੍ਹਾਂ ਉਹਨਾਂ ਨੇ।
ਡਰ ਲੱਗਦਾ ਉਤੋਂ।
ਵਾਓ, ਬਹੁਤ ਸੋਹਣਾ ਜੀ।
ਇਹ ਪਹਿਲਾਂ ਨਾ ਜਲ ਪਰੀਆਂ ਦੀ ਸਲਾਈਡ ਹੁੰਦੀ ਸੀ।
ਕੀ ਬਾਤ।
ਹੁਣ ਦੇਖੋ, ਆਪਾਂ ਸ਼ਾਰਕ ਦੇ ਲਾਗੇ ਆ ਗਏ ਆ। ਚਲੋ।
ਆਹ ਦੇਖੋ ਮੂੰਹ ਅੱਡਦੀ, ਅਸਲੀ ਨੇ ਜੀ ਇਹ ਸਾਰੀਆਂ ਮੱਛੀਆਂ।
ਉਹ ਕੁਝ ਖਾ ਰਹੀ ਆ।
ਹੈਂ?
ਉਹ ਕੁਝ ਖਾਣ ਡਈ ਆ।
ਉਹ ਬਿਮਾਰ ਲੱਗਦੀ ਪੁੱਤ, ਚਿੱਟੀ ਹੋਈ ਬੁੱਢੀ ਆ ਉਹ, ਬਜ਼ੁਰਗ ਹੋਈ ਆ। ਹੈਂ?
ਹਾਂ। Hi fish, hi fish, hi fish. Fish ਮੈਨੂੰ ਦੇਖਦੀ ਨਹੀਂ।
ਉੱਪਰ ਝਰਨਾ ਵੀ ਬਣਾਇਆ ਪੁੱਤ, ਫਾਲ ਬਣਾਇਆ, ਫਾਲ।
ਮੀਨਜ਼?
ਫਾਲ ਬਣਾਇਆ।
ਫਾਲ ਮੀਨਜ਼?
ਝਰਨਾ।
ਅੱਛਾ। Hi fish, hi, hi, hi.
Wow. ਇੱਧਰ ਆ ਕਾਕਾ, ਭਾਲੂ ਨਾਲ ਫੋਟੋ ਖਿਚਾਉਣਾ ਤੇਰੀ।
ਕਿੱਥੇ ਆ?
ਉਹ ਵੇਖੋ।
Hey ਭਾਲੂ, don't come to me.
ਇਹ ਦੇਖੋ ਜੀ।
Do not climb on rocks. Do not climb on rocks.
ਇੱਥੋਂ ਸਾਰਾ ਸਟੋਰ ਤੁਹਾਨੂੰ ਵਿਖਾਉਣਾ, ਵਿਊ ਵਿਖਾਉਣਾ ਸਾਰਾ। ਬੱਚੇ ਦੂਰੋਂ ਦੂਰੋਂ ਆਉਂਦੇ ਨੇ ਦੇਖਣ।
ਪਾਪਾ ਜੀ।
ਇਹ ਦੇਖ ਸਕਦੇ ਜੀ, ਮੱਝਾਂ ਗਾਵਾਂ।
ਇਹ ਸੀਗਾ ਆਪਣਾ ਆਊਟਡੋਰ। ਹੁਣ ਆਪਾਂ ਆ ਗਏ ਆ ਆਪਣੀ ਗਾੜੀ ਆ ਟਵਾਸਨ ਮਾਲ। ਚਲੋ ਹੁਣ ਆਪ ਤੁਹਾਨੂੰ ਉਹਦੀ ਗੇੜੀ ਦਿਖਾਉਣਾ ਆ।
ਉੱਥੋਂ ਹੀ ਕਰਾਂਗੇ ਸ਼ਾਪਿੰਗ। ਲਓ ਜੀ, ਖੁਸ਼ੀ ਨੂੰ ਮਿਲ ਗਿਆ beer.
I am so scared with these.
ਚੱਲ ਕਾਕਾ, ਇਹਦੇ ਅੱਗੇ ਖਲੋਵੋ। ਓਏ ਹੋਏ ਹੋਏ ਹੋਏ।
ਆ ਦੇਖੋ, ਪਿੱਛੇ ਮੇਰੇ ਬਰਾਊਨ ਬੀਅਰ ਵੀ ਆ। ਸੋਹਣਾ ਹੈ ਨਾ?
ਬਹੁਤ ਸੋਹਣਾ ਆ। ਫੋਟੋ ਖਿਚਾਉਣੀ ਇਹਦੇ ਨਾਲ ਵੀ?
ਨਹੀਂ ਨਹੀਂ, ਫੋਟੋ ਤੇ ਨਹੀਂ ਖਿਚਾਉਣੀ, ਪਰ ਹੁਣ ਮੈਂ ਮੰਮਾ ਨੂੰ ਝੂਟਾ ਦੇਣ ਚੱਲੀ ਆ। ਮੰਮਾ, ਮੈਂ ਜ਼ਿਆਦਾ ਤੇਜ਼ ਭਜਾਉਣੀ ਜੇ?
ਡਰ ਲੱਗਦਾ ਵਾ।
ਨਹੀਂ ਨਾ, ਮੈਂ ਤਾਂ ਭਜਾਉਂਗੀ, ਚਲੋ।
ਹੌਲੀ।
ਕਾਕਾ, ਜ਼ਿਆਦਾ ਨਾ ਭਜਾ ਦੀਂ, ਜ਼ਿਆਦਾ ਨਾ ਭਜਾ ਦੀਂ, ਜ਼ਿਆਦਾ ਨਾ ਭਜਾ ਦੀਂ। ਓ ਚੱਲ ਆ ਜਾ।
It's be fake. ਆਪਾਂ ਐਂਟਰ ਹੋ ਗਏ ਆ ਟਵਾਸਨ ਮਾਲ 'ਚ। ਚਲੋ ਹੁਣ ਆਪਾਂ ਸ਼ਾਪਿੰਗ ਕਰਦੇ ਆ ਤੇ ਤੁਹਾਨੂੰ ਟਵਾਸਨ ਮਾਲ ਵੀ ਦਿਖਾਉਂਦੇ ਆ। ਚਲੋ।
Thanks for watching us video. ਹੁਣ ਇਸ ਵਲੌਗ the and ਹੋ ਗਿਆ ਆ ਤੇ ਹੁਣ ਆਪਾਂ ਇਹ ਮਾਲ ਦੀ ਸਮਾਪਤੀ ਕਰਦੇ ਹਾਂ। ਸਾਨੂੰ ਸ਼ਾਪਿੰਗ ਕਰਨ ਬਹੁਤ ਟਾਈਮ ਲੱਗ ਗਿਆ ਸੀ ਤੇ ਹੁਣ ਇੱਥੇ ਰਾਤ ਹੋ ਗਈ ਆ ਤੇ ਹੁਣ ਆਪਾਂ ਚੱਲੇ ਹਾਂ ਘਰੇ। Bye bye bye. ਓਹੋ, ਮੈਂ ਇੱਕ ਗੱਲ ਕਹਿਣਾ ਚ ਭੁੱਲ ਹੀ ਗਈ। ਸਾਡੇ ਚੈਨਲ ਨੂੰ subscribe, like, comment, share, follow ਜ਼ਰੂਰ ਕਰਿਓ। ਹੁਣ ਬਾਏ ਬਾਏ, ਬਾਏ।